ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੂਤਨੇ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਸਾਫ਼ ਕਰ ਲਿਆ ਆ ਤੇ ਧੋ ਕੇ ਤੇ ਆਪਾਂ ਇਹਨੂੰ ਇੱਕ ਕੱਪੜੇ ਦੇ ਉੱਪਰ ਜਿਹੜਾ ਆ 2-3 ਮਿੰਟ ਵਾਸਤੇ ਪਾ ਲਵਾਂਗੇ ਕਿ ਇਹਦਾ ਪਾਣੀ ਜਿਹੜਾ ਨਿਕਲ ਜਾਵੇ। ਪਾਊਡਰ ਫਾਰਮ ਦੇ ਵਿੱਚ ਆਪਾਂ ਇਹਨੂੰ ਸਟੋਰ ਕਰਕੇ ਰੱਖਣਾ ਆ। ਤਾਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲਿਆ ਆ, ਕੋਈ ਕੀੜਾ ਕੂੜਾ ਨਾ ਵਿੱਚ ਰਹਿ ਜੇ। ਸਾਫ਼ ਕਰਨ ਤੋਂ ਬਾਅਦ 'ਚ ਇੱਕ ਕੱਪੜੇ ਤੇ, ਸਾਫ਼ ਕੱਪੜੇ ਤੇ ਪਾ ਕੇ ਤੇ 2 ਮਿੰਟ ਲਈ ਰੱਖਦੇ ਆ ਕਿ ਪਾਣੀ ਜਿਹੜਾ ਨਿਕਲ ਜਾਏ ਸਾਰਾ ਵਿੱਚੋਂ। ਹੁਣ ਆਪਾਂ ਇਹਦੀਆਂ ਪੁਦੀਨੇ ਦੇ ਜਿਹੜੀਆਂ ਪੱਤੀਆਂ ਵਾ ਵੇਖਦੇ ਹਾਂ ਕਿ ਕਿੰਨੀਆਂ ਮੋਟੀਆਂ ਡੰਡੀਆਂ ਇਹਨਾਂ ਦੀਆਂ। ਡੰਡੀਆਂ ਜਿਹੜੀਆਂ ਆਪਾਂ ਅਲੱਗ ਕਰ ਦੇਣੀਆਂ ਵਾ ਤੇ ਜਿਹੜੇ ਪੱਤੇ ਆ ਉਹ ਆਪਾਂ ਅਲੱਗ ਕਰਕੇ ਤਾਂ ਇਹਨਾਂ ਨੂੰ ਇਕੱਲੇ ਇਕੱਲੇ ਕਰ ਲੈਂਦੇ ਆ। ਪੁਦੀਨੇ ਦਾ ਜਿਹੜਾ ਫਲੇਵਰ ਆ ਬਹੁਤ ਹੀ ਵਧੀਆ। ਜਦੋਂ ਆਪਾਂ ਨਿੰਬੂ ਪਾਣੀ ਬਣਾਉਂਦੇ ਆ, ਸਕੰਜਵੀ, ਤਾਂ ਉਹਦੇ ਵਿੱਚ ਆਪਾਂ ਇੱਕ ਜਿਹੜਾ ਚਮਚ ਇਹਦਾ ਉਸੇ ਟਾਈਮ ਪਾ ਕੇ ਤੇ ਇਹਦਾ ਜਿਹੜਾ ਸਵਾਦ ਵਾ ਪੂਰਾ ਲੈ ਸਕਦੇ ਹਾਂ। ਡਾਈਜੈਸ਼ਨ ਲਈ ਵੀ ਕਾਫੀ ਵਧੀਆ ਆ, ਠੰਡਕ ਦਿੰਦਾ ਆ ਸਰੀਰ ਨੂੰ ਤੇ ਹੁਣ ਗਰਮੀਆਂ ਵਿੱਚ ਇਹਦੀ ਜ਼ਰੂਰਤ ਵੀ ਕਾਫੀ ਆ। ਕਿਸੇ ਵੇਲੇ ਆਪਣੇ ਕੋਲ ਨਹੀਂ ਹੁੰਦਾ ਤੇ ਆਪਾਂ ਇਸ ਤਰ੍ਹਾਂ ਜਦੋਂ ਪਾਊਡਰ ਫਾਰਮ ਵਿੱਚ ਬਣਾ ਕੇ ਰੱਖਦੇ ਹਾਂ ਤੇ ਉਸੇ ਵਕਤ ਆਪਾਂ ਇਹਨੂੰ ਜਿਹੜਾ ਆ ਵਰਤ ਸਕਦੇ ਹਾਂ। ਪੱਤੇ ਆਪਾਂ ਇਕੱਲੇ ਇਕੱਲੇ ਕਰਕੇ ਸਾਰੇ ਤੇ ਡੰਡੀਆਂ ਜਿਹੜੀਆਂ ਅਲੱਗ ਕਰਕੇ ਸਾਈਡ ਤੇ ਕਰ ਦਿੱਤੀਆਂ ਆ। ਵੇਖ ਸਕਦੇ ਆ ਕਿ ਕਿੰਨਾ ਵਧੀਆ ਸਾਫ਼ ਸੁਥਰਾ ਹੋ ਚੁੱਕਾ ਆ। ਹੁਣ ਆਪਾਂ ਇਹਨੂੰ ਇੱਕ ਕੱਪੜੇ ਤੇ ਪਾ ਕੇ 2 ਦਿਨ ਦੀ ਜਿਹੜੀ ਆ ਮਤਲਬ ਵੇਟ ਕਰਾਂਗੇ। ਇਹਨੂੰ ਸਾਵੇਂ ਹੀ ਸੁਕਾਉਣਾ ਆ ਕਿਉਂਕਿ ਇਹਦਾ ਜਿਹੜਾ ਕਲਰ ਆ ਬਰਕਰਾਰ ਰਵੇ, ਹਰਿਆ ਭਰਿਆ। ਮੈਂ ਇਹਨੂੰ ਇੱਕ ਸਾਫ਼ ਕੱਪੜੇ ਤੇ ਪਾ ਕੇ ਤੇ ਪੱਖੇ ਦੀ ਹਵਾ ਦੇ ਹੇਠਾਂ ਜਿਹੜਾ ਆ 2 ਦਿਨ ਵਾਸਤੇ ਰੱਖੂੰਗੀ। ਹੁਣ ਜ਼ਰੂਰੀ ਨਹੀਂ ਕਿ ਆਪਾਂ ਸਕੰਜਵੀ ਦੇ ਵਿੱਚ ਹੀ ਵਰਤਣਾ ਆ। ਜਦੋਂ ਹੁਣ ਗਰਮੀਆਂ ਦਾ ਮੌਸਮ ਆ ਤੇ ਕਿਸੇ ਵੇਲੇ ਸਬਜ਼ੀ ਖਾਣ ਨੂੰ ਮਨ ਨਹੀਂ ਕਰਦਾ, ਉਸ ਵਕਤ ਆਪਾਂ ਜਦੋਂ ਚਟਣੀ ਬਣਾਉਣੀ ਆ ਤੇ ਭਰ ਕੇ ਚਮਚਾ ਵਿੱਚ ਪਾਓ, ਪਿਆਜ਼ ਕੱਟ ਕੇ, ਹਰੀ ਮਿਰਚ ਵਗੈਰਾ, ਤੇ ਖੂਬ ਤਰੀਕੇ ਦੇ ਨਾਲ ਆਪਾਂ ਜਿਹੜਾ ਇਹਨੂੰ ਖਾ ਸਕਦੇ ਹਾਂ। ਹੁਣ ਆਪਾਂ ਪੱਤਿਆਂ ਨੂੰ ਸਾਫ਼ ਕੱਪੜੇ ਤੇ ਪਾ ਕੇ ਤੇ ਇਕੱਲੇ ਇਕੱਲੇ ਕਰ ਦਿੱਤਾ ਆ। ਬਸ 2 ਦਿਨ ਦੀ ਵੇਟ ਕਰਨੀ ਆ ਤੇ ਇਹ ਪੂਰੀ ਤਰ੍ਹਾਂ ਜਿਹੜੇ ਆ ਕ੍ਰਿਸਪੀ ਹੋ ਜਾਣੇ ਆ। ਪੱਤੇ ਜਿਹੜੇ ਆ ਕ੍ਰਿਸਪੀ ਹੋ ਚੁੱਕੇ ਆ, ਐਨ ਕਰਾਰੇ ਜਿਹੇ ਹੋ ਗਏ ਆ। ਗਰਮੀਆਂ ਵਿੱਚ ਜਦੋਂ ਅੱਖਾਂ ਵਿੱਚ ਕਾਫੀ ਜਲਨ ਮਹਿਸੂਸ ਹੁੰਦੀ ਹੈ ਗਰਮੀ ਦੇ ਵਜ੍ਹਾ ਦੇ ਕਰਕੇ, ਉਸ ਵਕਤ ਆਪਾਂ ਇਹਨਾਂ ਨੂੰ ਇੱਕ ਦੋ ਮਤਲਬ ਚਮਚ ਪਾ ਕੇ ਪਾਣੀ ਵਿੱਚ ਥੋੜ੍ਹਾ ਜਿਹਾ ਗਿੱਲਾ ਕਰਕੇ ਤੇ ਕਾਟਨ ਦੇ ਉੱਪਰ ਲਗਾ ਕੇ ਤੇ ਅੱਖਾਂ ਬੰਦ ਕਰਕੇ ਉੱਪਰ ਰੱਖਦੇ ਹਾਂ 5-7 ਮਿੰਟ ਲਈ ਤੇ ਕਾਫੀ ਠੰਡਕ ਮਿਲਦੀ ਆ। ਹੁਣ ਆਪਾਂ ਮਿਕਸੀ ਦੇ ਜਾਰ ਵਿੱਚ ਪਾ ਲਿਆ ਹੈ ਤੇ ਆਪਾਂ ਇਹਨੂੰ ਜਿਹੜਾ ਆ ਪਾਊਡਰ ਬਣਾ ਕੇ ਤੇ ਚੰਗੀ ਤਰ੍ਹਾਂ ਜਿਹੜਾ ਇਹਨੂੰ ਛਾਣ ਲੈਂਦੇ ਹਾਂ। ਪਾਊਡਰ ਜਿਹੜਾ ਵਾ ਦਰਦਰਾ ਜਿਹਾ ਪੀਸਿਆ ਆ, ਪੂਰੀ ਤਰ੍ਹਾਂ ਫਾਈਨ ਪਾਊਡਰ ਨਹੀਂ ਮੈਂ ਕੀਤਾ ਕਿਉਂਕਿ ਫਿਰ ਉਹ ਬਿਲਕੁਲ ਜ਼ਿਆਦਾ ਹੀ ਚਿਕਨਾ ਜਿਹਾ ਹੋ ਜਾਂਦਾ ਆ। ਹੁਣ ਆਪਾਂ ਇਹਨੂੰ ਛਾਨਣੀ ਦੀ ਹੈਲਪ ਦੇ ਨਾਲ ਜਿਹੜਾ ਛਾਣ ਲੈਂਦੇ ਹਾਂ। ਥੋੜ੍ਹੇ ਬਹੁਤੇ ਜਿਹੜੇ ਇਹਦੇ ਕ੍ਰਿਸਟਲ ਜਿਹੇ ਰਹਿ ਜਾਣਗੇ ਉੱਪਰ, ਉਹਨਾਂ ਨੂੰ ਆਪਾਂ ਚਟਣੀ ਦੇ ਵਿੱਚ ਵਰਤ ਲਵਾਂਗੇ। ਬਾਕੀ ਆਪਾਂ ਜਿਹੜਾ ਆ ਉਹ ਸਟੋਰ ਕਰਕੇ ਤੇ ਇੱਕ ਕੱਚ ਦੀ ਡੱਬੀ ਵਿੱਚ ਪਾ ਕੇ ਚੰਗੀ ਤਰ੍ਹਾਂ ਢੱਕਣ ਬੰਦ ਕਰਕੇ ਤੇ ਇਹਨੂੰ ਜਿਹੜਾ ਰੱਖ ਲੈਂਦੇ। ਹੁਣ ਜ਼ਿਆਦਾ ਪੂਤਨਾ ਹੋਊਗਾ ਤੇ ਆਪਾਂ ਇਹਨੂੰ ਜ਼ਿਆਦਾ ਕੁਆਂਟਿਟੀ ਵਿੱਚ ਬਣਾ ਕੇ ਵੀ ਰੱਖ ਸਕਦੇ ਹਾਂ। ਵੀਡੀਓ ਵੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।